ਕੁੜੀ ਦੇ ਪਿਓ ਨੇ ਵਿਆਹ ਵਿੱਚ ਦਿੱਤਾ ਇੰਨਾ ਸ਼ਗਨ, ਮੁੰਡੇ ਦੇ ਪਿਓ ਤੋਂ ਨਹੀਂ ਚੱਕਿਆ ਗਿਆ ਨੋਟਾਂ ਦਾ ਵਜ਼ਨ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਕਈ ਵਾਰ ਮੁੰਡੇ ਵਾਲਿਆਂ ਵੱਲੋਂ ਦਾਜ ਮੂੰਹੋਂ ਮੰਗ ਕੇ ਲਿਆ ਜਾਂਦਾ ਹੈ ਅਤੇ ਕਈ ਵਾਰ ਬਿਨਾਂ ਮੰਗੇ ਕੁੜੀ ਵਾਲੇ ਮੁੰਡੇ ਵਾਲਿਆਂ ਨੂੰ ਦੇ ਦਿੰਦੇ ਨੇ। ਪਰ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜ਼ਮੀਨ ਤੇ ਇੱਕ ਨੋਟਾਂ ਦਾ ਢੇਰ ਲੱਗਿਆ ਪਿਆ ਏ। ਦਰਅਸਲ ਕੁੜੀ ਵਾਲਿਆਂ ਨੇ ਆਪਣੀ ਕੁੜੀ ਦੇ ਵਿਆਹ ਵਿੱਚ ਮੁੰਡੇ ਵਾਲਿਆਂ ਨੂੰ ਦੋ ਕਰੋੜ ਇਕੱਤੀ ਲੱਖ ਇੱਕ ਸੌ ਇੱਕ ਰੁਪਏ ਦਾ ਸ਼ਗਨ ਦਿੱਤਾ। ਜਦੋਂ ਕੁੜੀ ਦੇ ਪਿਓ ਨੇ ਸ਼ਗਨ ਦੇ ਪੈਸੇ ਮੁੰਡੇ ਦੇ ਪਿਓ ਨੂੰ ਫੜਾਏ ਤਾਂ ਉਸ ਤੋਂ ਨੋਟਾਂ ਦਾ ਵਜ਼ਨ ਚੱਕਿਆ ਨਹੀਂ ਗਿਆ, ਜਿਸ ਕਰਕੇ ਇਹਨਾਂ ਨੋਟਾਂ ਨੂੰ ਹੇਠਾਂ ਹੀ ਰੱਖਣਾ ਪਿਆ। ਸੋ ਕੀ ਵਿਆਹਾਂ ਵਿੱਚ ਇੰਨਾ daaj dahej ਦੇਣਾ ਜਾਂ ਲੈਣਾ ਸਹੀ ਏ? ਕਿਉਂਕਿ ਅਕਸਰ ਹੀ ਜਿੱਥੇ ਪੈਸਾ ਆ ਜਾਵੇ ਉੱਥੇ ਪਿਆਰ ਮੁਹੱਬਤ ਨਹੀਂ ਰਹਿੰਦੀ ਅਤੇ ਰਿਸ਼ਤਿਆਂ ਵਿੱਚ ਦੂਰੀਆਂ ਵਧਣ ਲੱਗਦੀਆਂ ਨੇ, ਤਾਂ ਹੀ ਤਾਂ ਰਿਸ਼ਤੇ ਦਿਨੋਂ ਦਿਨ ਕਮਜ਼ੋਰ ਹੁੰਦੇ ਜਾ ਰਹੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।